ਮੈਂ ਉੱਥੇ ਬਾਲ ਘਰ ਦੀ ਕੁੜੀ ਹਾਂ ਤੇ ਮੈਂ 15 ਸਾਲ ਉੱਥੇ ਰਹੀ ਹਾਂ ਤੇ ਮੈਂ ਬਹੁਤ ਬੱਚਿਆਂ ਦਾ ਉੱਥੇ ਅਤਿਆਚਾਰ ਦੇਖਿਆ ਵਾ ਬਹੁਤ ਬੱਚਿਆਂ ਨੂੰ ਉੱਥੇ ਕੁੱਟਿਆ ਜਾਂਦਾ ਤੇ ਮੇਰੇ ਨਾਲ ਵੀ ਬਹੁਤ ਕੁੱਟਮਾਰ ਹੋਈ ਆ ਕੁੱਟਮਾਰ ਕੇ ਉਹ ਇੱਕ ਜੇਲ੍ਹ ਚ ਬੰਦ ਕਰ ਦਿੰਦੇ ਆ ਤੇ ਕਈ ਕਈ ਦਿਨ ਮਤਲਬ ਭੁੱਖੇ ਵੀ ਰੱਖਦੇ ਨੇ ਤੇ ਮੈਂ ਚਾਹੁੰਦੀ ਆ ਕਿ ਬੱਚਿਆਂ ਨੂੰ ਉੱਥੋਂ ਆਯਾਤ ਕਰਾਇਆ ਜਾਵੇ ਤੇ ਇਹਨਾਂ ਤੇ ਸਖਤ ਕਾਰਵਾਈ ਕੀਤੀ ਜਾਵੇ ਕਿੰਨੇ ਸਾਲ ਦੇ ਸੀ ਜਦੋਂ ਤੁਸੀਂ ਆਏ ਮੈਂ 2006 ਚ ਆਈ ਸੀ ਉਦੋਂ ਉਮਰ ਫੜ ਕਿੰਨੀ ਸੀ 5 ਬਚਪਨ ਤੋਂ ਹੀ ਮੈਂ ਉੱਥੇ ਹੀ ਆ ਕਿੰਨੇ ਬੱਚੇ ਐਸ ਤੋਂ ਉੱਥੇ ਸੀਗੇ ਤੁਹਾਡੇ ਨਾਲ ਜਿਹਨਾਂ ਨਾਲ ਕੁੱਟਮਾਰ ਦਾ ਸ਼ਿਕਾਰ ਹੋਇਆ ਸੀ ਤੁਹਾਡੇ ਨਾਲ ਬੱਚੇ ਤਾਂ ਉੱਥੇ ਹੈਗੇ ਸੀਗੇ ਜੀ 40 ਬੱਚੇ ਆ ਉੱਥੇ ਲਗਭਗ ਬੱਚੀ ਤੁਸੀਂ ਦੱਸ ਦਿਓ ਵੀ ਉੱਥੇ ਕੁੱਟਮਾਰ ਹੁੰਦੀ ਸੀ ਜਿਵੇਂ ਖਾਲਸੇ ਨੇ ਦੱਸਿਆ ਵੀ ਕੋਈ ਸਰੀਰਕ ਸ਼ੋਸ਼ਣ ਵੀ ਹੁੰਦਾ ਬੱਚਿਆਂ ਨਾਲ ਕੋਈ ਨਹੀਂ ਜੀ ਐਵੇਂ ਦਾ ਕੁਝ ਨਹੀਂ ਹੋਇਆ ਕਿਉਂਕਿ ਮੇਰੇ ਨਾਲ ਤਾਂ ਨਹੀਂ ਹੋਇਆ ਬਾਕੀ ਬੱਚਿਆਂ ਦਾ ਮੈਨੂੰ ਪਤਾ ਨਹੀਂ ਕਿਉਂਕਿ ਉੱਥੇ ਬਹੁਤ ਜ਼ਿਆਦਾ ਡਰਾਇਆ ਜਾਂਦਾ ਜਿਸ ਕਰਕੇ ਕੋਈ ਵੀ ਬੱਚਾ ਕਿਸੇ ਨਾਲ ਕੋਈ ਕਿਸੇ ਤਰ੍ਹਾਂ ਦੀ ਕੋਈ ਗੱਲ ਨਹੀਂ ਸ਼ੇਅਰ ਕਰਦਾ ਕਿੰਨੀਆਂ ਕੁੜੀਆਂ ਕਿੰਨੀਆਂ ਹੈਗੀਆਂ ਚੈਲੰਜ ਅੰਦਾਜ਼ਾ ਜ਼ਿਆਦਾ ਹੈ ਇਹ ਬੱਚਾ ਲੜਕੀਆਂ ਦਾ ਹੀ ਹੈ ਜੀ ਬਲਕਰ ਉਹ ਕਿੰਨਾ ਬੋਲ ਜ਼ਿਆਦਾ ਘਟਾਇਆ ਜਾਂਦਾ ਜੀ ਤੁਹਾਨੂੰ ਚਲੋ ਅ ਕੁਲਦੀਪ ਸਿੰਘ ਮਾਨ ਤੇ ਜਸਬੀਰ ਕੌਰ ਤੇ ਹੋਰ ਵੀ ਉਹਨਾਂ ਦੇ ਨਾਲ ਜਿੰਨੇ ਵੀ ਟੀਮ ਮੈਂਬਰ ਚਲੋ ਇੱਕ ਮਿੰਟ ਬਰਕਰ ਹਾਂਜੀ ਬਾਬਾ ਜੀ ਕੀ ਨਾਮ ਹੈ ਜੀ ਤੁਹਾਡਾ ਦਾਸ ਜਸਮਿੰਦਰ ਸਿੰਘ ਸਰਾ ਤਲਵੰਡੀ ਖੁਰਦ ਤੋਂ ਅੱਜ ਤੁਸੀਂ ਐਸਐਸਪੀ ਦਫ਼ਤਰ ਆਏ ਹੋ ਕੀ ਕਰਨ ਆਏ ਹੋ ਅਸੀਂ ਇਸ ਮਸਲੇ ਤੇ ਆ ਜੀ ਜਿਹੜਾ ਕਿ ਪਿਛਲੇ ਦਿਨਾਂ ਤੋਂ ਤਲਵੰਡੀ ਖੁਰਦ ਤੇ ਅਖੌਤੀ ਸਾਧ ਜੋ ਕਿ ਸੰਕਰਨੰਦ ਦਾ ਬੀਡੀਓ ਅਸਲੀਲ ਦੇ ਪ੍ਰਤੀ ਦ抗 ਜਿੰਤਾ ਪਤਾ ਹੀ ਅਭੀ ਵਾਇਰਲ ਹੋਈ ਹੈ ਜਿਹੜੀ ਉਸ ਅਡੇਰੇ ਤੋਂ ਇੱਕ ਮਸਲਾ ਜਿਹੜਾ ਹੈਗਾ ਵਾ ਜਿਹੜਾ ਉਹਦਾ ਬਾਲ ਘਰ ਦਾ ਬਾਲ ਘਰ ਦੇ ਵਿੱਚ ਜਿਹੜੇ ਬੱਚੇ ਆ ਤਕਰੀਬਨ ਉਹ ਸਾਨੂੰ ਕਹਿੰਦੇ ਆ ਵੀ ਸੁਰੱਖਿਅਤ ਆ ਉਥੇ ਬਿਲਕੁਲ ਵੀ ਬੱਚੇ ਸੁਰੱਖਿਅਤ ਨਹੀਂ ਹਨ ਉਸ ਵੇਸੇ ਤੇ ਉੱਪਰ ਅਸੀਂ ਐਸਟੀ ਐਸਐਸਪੀ ਦਫਤਰ ਕੰਪਲੀਟ ਲੈ ਕੇ ਹਾਜ਼ਰ ਹੋਏ ਆ ਸਾਡੇ ਨਾਲ ਇੱਕ ਸਪੀਡ ਦਾ ਬੱਚੀ ਜਿਸ ਦੇ ਨਾਲ ਉਥੋਂ ਦੇ ਬਾਲ ਘਰ ਦੇ ਜਿਹੜੀ ਕਿ ਪ੍ਰਧਾਨ ਬੀਬਾ ਜਸਵੀਰ ਕੌਰ ਸਿਕਤਰ ਕੁਲਦੀਪ ਸਿੰਘ ਮਾਨ ਤੇ ਸੰਕਰਾਨੰਦ ਦਾ ਅਕੋਤੀ ਦਾ ਸਾਕਾ ਭਤੀਜਾ ਅਵਤਾਰ ਸਿੰਘ ਓਮਨੰਦ ਤੇ ਨਾਲ ਸੁਰੇਸ਼ਾਨੰਦ ਤੇ ਬਾਕੀ ਹੋਰ ਇੱਕ ਚੇਅਰਮੈਨ ਆ ਤੇ ਇੱਕ ਰਤਨੀ ਦੇਵੀ ਬੀਬਾ ਜਿਹੜੀ ਬੱਚਿਆਂ ਨੂੰ ਗੋਦ ਲੈ ਕੇ ਉਹੋ ਤਕਰੀਬ ਬੱਚਿਆਂ ਨੂੰ ਗੋਦ ਲੈ ਕੇ ਨਾ ਉਸ ਤੋਂ ਬਾਅਦ ਫਿਰ ਜਿਹੜੀ دنیਆਵੀ ਤੌਰ ਤੇ ਆਪਾਂ ਕਰੋਨੇ ਹੁਣ ਵਿਦਾਨ ਜਿਹੜੀ ਆਉਂਦੀ ਹੁੰਦੀ ਆ ਰਸੀ ਬੱਚਿਆਂ ਨੂੰ ਜਾਨੀ ਕਿ ਤੁਹਾਡੇ ਵਰਗੇ ਜਾਂ ਸਾਡੇ ਵਰਗੇ ਕੋਈ দান ਰਸੀ ਕਰਦੇ ਆ ਲੱਖਾਂ ਦੇ ਰੁਪਏ ਵੀ ਬੱਚਿਆਂ ਦਾ ਭਵਿੱਖ ਬਾਰੇ ਹੋਰ ਰੁਪਈਆਂ ਦਾ ਕਪੜੇ ਵਾਸਤੇ ਵੀ ਅਸੀਂ ਕੰਪਲੀਟ ਦੇਣਾ ਆ ਬੱਚਿਆਂ ਦੇ ਉਹਦੇ ਹਾਲ ਦੇ ਅੰਦਰ ਜਿਹੜਾ ਬਾਲ ਘਰ ਆ ਜੇਲ ਬਣੀ ਹੋਈ ਆ ਇੱਕ ਜਿਸ ਦੇ ਵਿੱਚ ਬੱਚਿਆਂ ਨੂੰ ਤਕਰੀਬਨ ਆਪ ਹੀ ਟਰਚ ਕਰਦੇ ਆ ਕੁੱਟਮਾਰ ਬਹੁਤ ਕਰਦੇ ਆ ਜੇ ਮੜਾ ਮੋਟਾ ਉਹਨਾਂ ਦੇ ਅੱਖੇ ਨਹੀਂ ਲੱਗਦੇ ਤਾਂ ਉਹਨੂੰ ਕੁੱਟਮਾਰ ਕਰਕੇ ਕਈ ਕਈ ਦਿਨ ਭੁੱਖੇ ਤੇ ਆਏ ਰੱਖਿਆ ਜਾਂਦਾ ਜੀ ਇਹ ਹਾਲਾਤ ਆ ਜੀ ਉਸ ਡੇਰੇ ਦੇ ਬਾਲ ਘਰ ਦੇ ਅਸੀਂ ਇਹ ਬੱਚੀ ਨੇ ਆਵਾਜ਼ ਠਾਈ ਆ ਵੀ ਮੇਰੀਆਂ ਉੱਥੇ ਭੈਣਾ ਰਹਿੰਦੀਆਂ ਨੇ ਇਹ ਬੱਚੀ ਉਸ ਬਾਲ ਘਰ ਦੀ ਦੇ ਵਿੱਚ ਰਹਿੰਦੀ ਸੀ ਉਸ ਬਾਲ ਘਰ ਦਾ ਸਾਡੇ ਨਾਲ ਬਜ਼ੁਰਗ ਸਾਡੇ ਨਾਲ ਖੜੇ ਆ ਤੇ ਨਾਲ ਸਾਡੇ ਜਵਾਈ ਪਾਈ ਆ ਮੈਂ ਬੇਨਤੀ ਕਰਦਾ ਵੀ ਇਹਦੇ ਵਿੱਚ ਕੋਈ ਹੋਰ ਜ਼ਿਕਰ ਨਾ ਕੀਤਾ ਜਾਵੇ ਸਾਡੇ ਨਗਰ ਦੀ ਇੱਜ਼ਤ ਵੀ ਆ ਕਿਉਂਕਿ ਜਿਹੜੀ ਪੀੜਤਾ ਨੇ ਸਾਰੇ ਲਿਖਤੀ ਰੂਪ ਦੇ ਵਿੱਚ ਉਹ ਬਿਆਨ ਐਸਐਸਟੀ ਦਫ਼ਤਰ ਤੇ ਲੁਧਿਆਣਾ ਅਸੀਂ ਦੇ ਚੁੱਕੇ ਆ ਇਸ ਲਈ ਅਸੀਂ ਪੁੱਜੇ ਆ ਇਹ ਬੇਨਤੀ ਕਰਦੇ ਆ ਕਿ ਤਕਰੀਬਨ ਬੱਚਿਆਂ ਦੇ ਪ੍ਰਤੀ ਜੋ ਵੀ ਆਵਾਜ਼ ਉਠਾਈ ਆ ਉਹ ਲੜਕੀ ਨੇ ਧੜਕੇ ਉੱਠੀ ਆ ਬਾਕੀ ਪਰਿਵਾਰ ਕਈ ਸੰਪਰਕ ਕਰ ਚੁੱਕੇ ਸੰਦਾਸ ਦੇ ਨਾਲ ਅਸੀਂ ਵੱਧ ਤੋਂ ਵੱਧ ਤਿੱਖਾ ਸੰਘਰਸ਼ ਕਰਕੇ ਬੱਚੀ ਨੂੰ ਵੀ ਇਨਸਾਫ ਦਵਾਵਾਂਗੇ ਇਸ ਬੱਚੀ ਦੇ ਨਾਮ 12 ਲੱਖ ਰੁਪਏ ਦੀ ਐਫਡੀ ਕਰਵਾਈ ਹੋਈ ਸੀ ਜਿਹੜੀ ਕਿ ਵੱਖ-ਵੱਖ ਚੈੱਕਾਂ ਦੇ ਰਾਹੀਂ ਕਢਵਾਈ ਕਢਵਾ ਲਈ ਗਈ ਆ ਕੁਲਦੀਪ ਮਾਨ ਕੈਨੇਡਾ ਗਿਆ ਸੀ ਤੇ ਇਹਨਾਂ ਨੇ ਕਿਹਾ ਵੀ ਅਸੀਂ ਤਕਨ 2 ਮਹੀਨੇ ਹਾਂ ਜੀ ਇਹਨਾਂ ਤੋਂ ਸਾਈਨ ਕਰਵਾ ਕੇ ਅੱਛੇ ਡੇਰੇ ਸੰਚਾਰਕਾਂ ਵੱਲੋਂ ਸੰਚਾਰਕਾਂ ਵੱਲੋਂ ਬੀਬਾ ਜਸਵੀਰ ਕੌਰ ਰਤਨੀ ਦੇਵੀ ਤੇ ਨਾਲ ਹੈਗੇ ਆਪਣੇ ਕਲਦੀਪ ਮਾਨ ਓਮਾਨੰਦ ਜਿਹੜਾ ਅਵਤਾਰ ਸ਼ੰਕਰ ਹੁੰਦਾ ਸਕੇ ਭਤੀਜਾ ਜੀ ਉਹਨਾਂ ਵੱਲੋਂ ਰੁਪਈਏ ਕਿਹੜੇ ਹੋਰ ਵੀ ਬੇਅੰਤ ਬੱਚਿਆਂ ਦੇ ਜਾਨੀ ਕਿ ਜਿਹੜੀ ਰਾਸੀ ਆਉਂਦੀ ਆ ਇਹਨਾਂ ਦੀਆਂ ਮੈਂ ਤੁਹਾਨੂੰ ਦੱਸਾਂ ਕਰ ਤੂਤਾ ਜਿਹੜੇ ਸਕੇ ਪਰਿਵਾਰ ਦੇ ਭੈਣਾ ਭਤੀਜੇ ਆ ਉਹਨਾਂ ਦੇ ਕੋਠੀਆਂ ਤੇ ਆਪਣੇ ਸੋਨੇ ਦੀਆਂ ਦੁਕਾਨਾਂ ਮੁੱਲਾਪੁਰ ਦੇ ਵਿੱਚ ਆ ਜੀ ਇਸ ਲਈ ਅਸੀਂ ਆਵਾਜ਼ ਠਾਰਿਆ ਵੀ ਇਹ ਆਪਦੇ ਪਰਿਵਾਰ ਨੂੰ ਪਾਲ ਰਿਹਾ ਕੈਨੇਡਾ ਅਮਰੀਕਾ ਦੇ ਵਿੱਚ ਰਿਸ਼ਤੇ ਕਰਵਾਉਂਦਾ ਤੇ ਤੜਵਾਉਂਦਾ ਇਸ ਲੜਕੀ ਦੇ ਵੀ ਜ਼ੋਰ ਪਾਇਆ ਸੀਗਾ ਵੀ ਲੜਕ ਵੇਰਸਤਾ ਟੁੱਟ ਜਾਵੇ ਤੇ ਸਾਡੇ ਕੋਲ ਫੇਰ ਆ ਜਾਵੇ ਸਾਡੀ ਗੁਲਾਮ ਬਣ ਜੂਗੀ ਫਿਰ ਅਸੀਂ ਤਕਰੀਬਨ ਇਹਨੂੰ ਹੋਰ ਕਹਾਂਗੇ ਵੀ ਇਹ ਪੀੜਤਾ ਬੱਚੀ ਆ ਵੀ ਹੋਰ ਰਾਸੀ ਕਿਸੇ ਪਾਸੋਂ ਵਸੂਲ ਕਰਾਂਗੇ ਇਹਹੀਆਂ ਕਰਤੂਤਾ ਸਾਹਮਣੇ ਆਈਆਂ ਨੇ ਅਸੀਂ ਪਿੱਛੇ ਹਟਣ ਵਾਲੇ ਨਹੀਂ ਹੈਗੇ ਉਹਦੇ ਦਿਨਾਂ ਦੇ ਵਿੱਚ ਉਹ ਤਿੱਕਾ ਸੰਘਰਸ਼ ਵੀ ਕਰਾਂਗੇ ਸਾਨੂੰ ਪਤਾ ਸਾਨੂੰ ਅੱਜ ਤੱਕ ਦਾ ਪ੍ਰਸ਼ਾਸਨ ਨੇ ਸਾਥ ਦਿੱਤਾ ਸਾਨੂੰ ਅੱਜ ਥੋੜੀ ਜੀ ਢਿੱਲ ਮਥੀ ਮਹਿਸੂਸ ਹੋਈ ਆ ਪਤਾ ਨਹੀਂ ਕੀ ਕਾਰਨ ਆ ਉਹ ਸਾਊ ਆਪ ਜੀ ਨੂੰ ਪਤਾ ਹੀ ਹੈ ਤੁਹਾਨੂੰ ਪਤਾ ਹੀ ਹੁੰਦਾ ਹੈ ਇਹ ਹਕੂਮਤ ਕਿੱਥੇ ਤੱਕ ਜਾਂਦੀਆਂ ਨੇ ਅਸੀਂ ਡਰਨ ਵਾਲੇ ਨਹੀਂ ਹੈਗੇ ਮੈਂ ਇਹਦਾ ਧੜਕਵਾਜ ਦੇ ਵਿੱਚ ਕਹਿੰਦਾ ਸ਼ੇਰ ਨਹੀਂ ਬੱਬਰ ਸ਼ੇਰ ਨਹੀਂ ਉਸ ਬਾਲ ਘਰ ਦੇ ਵਿੱਚ 15 17 ਸਾਲ ਬੱਚੀ ਉੱਥੇ ਪਲੀ ਆ ਉਹਦੇ ਨਾਲ ਵੀ ਇਹ ਤੱਕਾ ਹੋਇਆ ਤੇ ਪੁੱਟ ਮਾਰ ਕੀਤੀ ਗਈ ਹੈ ਬੱਚੇ ਨੂੰ ਟੋਰਚ ਕੀਤਾ ਇਹ ਕਹਿੰਦੀ ਮੇਰੀਆਂ ਭੈਣਾ ਬੱਚੀਆਂ ਨੇ ਉਹ ਜਿਨ੍ਹਾਂ ਦੀ ਖਾਤਰ ਮੈਂ ਆਵਾਜ਼ ਠਾਉਣੀ ਆ ਵੀ ਉਹਨਾਂ ਨੂੰ ਵੀ ਆਜ਼ਾਦ ਕਰਵਾਇਆ ਜਾਵੇ ਉਸ ਬਾਲ ਘਰ ਤੋਂ ਬੱਚੀਆਂ ਤਕਰੀਬਨ ਹੋਰ ਕਿਸੇ ਬਾਲ ਘਰ ਦੇ ਵਿੱਚ ਸ਼ਿਫਟ ਕਰੀਆਂ ਜਾਣ ਤਾਂ ਕਿ ਨਾਲੇ ਉਹਨਾਂ ਦੀ ਡਾਕਟਰੀ ਵਗੈਰਾ ਟੀਮ ਸੀਬੀਆਈ ਦੀ ਜਾਂਚ